ਸਾਹਮਣੇ ਹੈ, ਉਹਨਾਂ ਦੀ ਜੋ ਵੀ ਗੱਲ ਹੈ, ਜਿੱਥੋਂ ਤੱਕ ਜੇ ਪਰਿਵਾਰ ਦੀ ਕੋਈ ਉਸ ਗੱਲ ਤੇ ਸਹਿਮਤੀ ਬਣਦੀ ਹੈ ਤਾਂ ਅੱਗੇ ਕੋਈ ਕਦਮ ਪੱਟਿਆ ਜਾਊਗਾ, ਨਹੀਂ ਜਿਵੇਂ ਆਪਣਾ ਮੋਰਚਾ ਜਿਹੜੀ ਗੱਲ ਨੂੰ ਲੈ ਕੇ ਚੱਲੇ ਕਿ ਇਹਨਾਂ ਭਰਾਵਾਂ ਨੂੰ ਇਨਸਾਫ ਦਿਵਾਉਣਾ, ਉਹ ਜਿਉਂ ਦਾ ਤਿਉਂ ਹੀ ਚੱਲ ਰਿਹਾ ਤੇ ਚੱਲਣਾ। ਪ੍ਰਸ਼ਾਸਨ ਵੱਲੋਂ ਇਹ ਗੱਲਬਾਤ ਜਦੋਂ ਕਿ ਇਹ ਕੱਲ੍ਹ ਤੋਂ ਪਹਿਲੇ ਦਿਨ ਆਇਆ ਕਿ 2 ਦਿਨ ਦਾ ਸਮਾਂ ਲੈ ਕੇ ਤੁਹਾਡੇ ਨਾਲ ਇੱਕੋ ਗੱਲ ਸਾਂਝੀ ਕੀਤੀ ਹੈ। ਆਪਾਂ ਆਪਣੀ ਲੜਾਈ ਲੜ ਰਹੇ ਹਾਂ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ, ਢਿੱਲੀ ਕਾਰਗੁਜ਼ਾਰੀ ਹੈ ਜਾਂ ਸਖਤੀ ਦੇ ਨਾਲ ਕਰ ਰਿਹਾ ਹੈ, ਉਹ ਸਾਰੀ ਗੱਲਬਾਤ ਕੀਤੀ ਉਹਦੇ ਵਿੱਚ ਉਹਨਾਂ ਨੇ ਸਾਹਮਣੇ ਲਿਆਂਦੀ ਹੈ। ਲੱਗੇ ਹੋਏ ਆ ਹੋਰ ਆਸੇ ਪਾਸੇ ਵੀ ਟੀਮਾਂ, ਜਿਵੇਂ ਪੁਲਿਸ ਦਾ ਕੰਮ ਹੈ ਕਿ ਲਾਏ ਹੋਏ ਚੱਲ ਰਹੇ ਹੈ। ਆਪਣਾ ਕੀ ਹੈ, ਕਿਉਂਕਿ ਅਸੀਂ ਪਰਿਵਾਰਾਂ ਦੀ ਸਹਿਮਤੀ ਵੀ ਇਸ ਗੱਲ ਤੇ ਕਿ ਅਸੀਂ ਓਨਾ ਸਮਾਂ ਸੰਸਕਾਰ ਨਹੀਂ ਕਰਦੇ, ਕਿਉਂਕਿ ਅੱਜ ਪੰਜਵੇਂ ਦਿਨ ਦੇ ਵਿੱਚ ਆਪਣਾ ਧਰਨਾ ਹੈ, ਜਦੋਂ ਤੱਕ ਉਹ ਮੁੱਖ ਦੋਸ਼ੀ ਗ੍ਰਿਫਤਾਰ ਨਹੀਂ ਹੁੰਦਾ। ਉਸੇ ਗੱਲ ਤੇ ਹੁਣ ਵੀ ਗੱਲ ਉੱਥੇ ਆਪਣੀ ਖੜੀ ਹੈ। ਠੀਕ ਹੈ, ਪ੍ਰਸ਼ਾਸਨ ਰਾਬਤੇ ਕਰਦਾ, ਗੱਲਬਾਤ ਕਰਦਾ ਹੈ ਕਿ ਕੋਈ ਹੋਰ ਹੱਲ ਕੱਢਿਆ ਜਾਵੇ, ਪਰਚਾ ਸਟੈਂਡ ਕਰਦਾ ਉਸ ਦੋਸ਼ੀ ਤੇ। ਦੋ ਅਸੀਂ ਫੜ ਲਏ ਹੈ, ਉਹਨਾਂ ਤੋਂ ਪੁੱਛਤਾਛ ਜਾਰੀ ਹੈ ਤੇ ਉਹਦੇ ਮਗਰ ਵੀ ਲੱਗੇ ਹੋਏ ਆ ਕਿ ਤੁਸੀਂ ਸੰਸਕਾਰ ਕਰ ਦਿਓ, ਨਾ ਮਿੱਟੀ ਪਲੀਤ ਹੋਵੇ, ਅਸੀਂ ਉਹਦਾ ਪਰਚਾ ਜਿਹੜਾ ਜਾਰੀ ਹੈ ਤੇ ਅਸੀਂ ਫੜ ਤਾਂ ਲੈਣਾ। ਪਰ ਉੱਥੇ ਸਾਡੇ ਸਤਿਕਾਰਯੋਗ ਦੋ ਪਰਿਵਾਰ ਤੇ ਸਾਡੇ ਤਾਇਆ ਜੀ ਮਲਕੀਤ ਸਿੰਘ ਵੱਲੋਂ ਸਪਸ਼ਟ ਇਹ ਖੜੇ ਹੋ ਕੇ ਕਿਹਾ ਗਿਆ ਕਿ ਜਿੰਨਾ ਸਮਾਂ ਸਾਡੇ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਮੈਂ ਸੰਸਕਾਰ ਨਹੀਂ ਕਰਦਾ। ਭਾਵੁਕ ਹੋ ਕੇ ਗੱਲਾਂ ਜਦੋਂ ਆਉਂਦੀਆਂ ਤਾਂ ਸਾਡੇ ਵੀ ਜ਼ੁਬਾਨ ਦੇ ਵਿੱਚ ਬਈ ਸ਼ਬਦ ਨਹੀਂ ਰਹਿੰਦਾ ਕਿ ਅਸੀਂ ਕਿਹੜੇ ਮੂੰਹ ਗੱਲ ਕਰ ਲਈਏ, ਭਾਵੁਕ ਅਸੀਂ ਵੀ ਹੁੰਦੇ। ਸਮਾਂ ਹੀ ਐਸਾ ਹੈ, ਬਹੁਤ ਅਸੀਂ ਉਸ ਸਮੇਂ ਦੇ ਵਿੱਚ ਹੁਣ ਕਿ ਪੰਜਵੇਂ ਦਿਨ ਦੇ ਧਰਨੇ ਤੋਂ ਸੱਤਵਾਂ ਦਿਨ ਅੱਜ ਸਾਡੇ ਇਹਨਾਂ ਵੀਰਾਂ ਨੂੰ ਇਸ ਦੁਨੀਆ ਤੋਂ ਗਿਆਂ ਨੂੰ ਹੋ ਗਿਆ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਇਸੇ ਰੋਸ ਵਜੋਂ ਆਪਾਂ ਮਾਰਚ ਲਿਖ ਕੇ ਤੇ ਉੱਥੇ ਆਪਾਂ ਕਲੀਅਰ ਵੀ ਕਰਤੀ ਇਹ ਗੱਲ, ਕਿਉਂਕਿ ਐਸਪੀ ਸਾਹਿਬ ਵੱਲੋਂ ਇਹ ਗੱਲ ਆ ਗਈ ਕਿ ਉਹਦੇ ਲੋਕਾਂ ਦੇ ਇਲਾਕੇ ਦੇ ਵਿੱਚ ਮਾਹੌਲ ਜਿਹੜਾ ਹੈਗਾ ਉਹ ਖਰਾਬ ਹੁੰਦਾ ਜਾ ਰਿਹਾ ਹੈ ਤੇ ਉਧਰ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਵੀ ਸੰਗਠਨਾਂ ਵੱਲੋਂ ਲਗਾਤਾਰ ਇਸ ਧਰਨੇ ਦੀ, ਇਹਨਾਂ ਵੀਰਾਂ ਨੂੰ ਇਨਸਾਫ ਦਿਵਾਉਣ ਦੀ ਹਮਾਇਤ ਦੇ ਵਿੱਚ ਵੱਖ-ਵੱਖ ਆਪਣੇ ਤਰੀਕਿਆਂ ਨਾਲ ਹਮਾਇਤ ਦੇ ਐਲਾਨ ਹੋਣੇ ਸ਼ੁਰੂ ਹੋਏ ਹੋਏ ਆ। ਅਸੀਂ ਉੱਥੇ ਫੇਰ ਕਲੀਅਰ ਕਰਤੀ ਦੁਬਾਰਾ ਕਿ ਅੱਜ ਅਸੀਂ ਅੱਜ ਤੱਕ ਇੱਥੇ ਬੈਠੇ ਹਾਂ, ਸ਼ਾਂਤਮਈ ਤਰੀਕੇ ਨਾਲ ਇਹ ਪ੍ਰਦਰਸ਼ਨ ਹੱਕ ਲੈਣ ਵਾਸਤੇ, ਇਨਸਾਫ ਵਾਸਤੇ ਚੱਲਿਆ। ਕੱਲ੍ਹ ਨੂੰ ਸਾਡਾ ਮਾਰਚ ਹੈ ਤੇ ਇਸ ਮਾਰਚ ਤੋਂ ਬਾਅਦ ਸਾਡੇ ਇਸ ਐਕਸ਼ਨ ਨੇ, ਸਾਡੇ ਧਰਨੇ ਨੇ ਇਦੂੰ ਵੱਧ ਫੈਲਣਾ ਤੇ ਸਖਤ ਹੋਣਾ, ਕਿਉਂਕਿ ਸਾਡੇ ਵੀ ਵੱਸੋਂ ਬਾਹਰ ਗੱਲ ਹੈ। ਅਸੀਂ ਵੀ ਇੱਥੇ ਮੂਕ ਦਰਸ਼ਕ ਬਹਿ ਕੇ ਦੇਖਦੇ ਰਹੀਏ ਕਿ ਉਰੀ ਹੱਲ ਹੋ ਜੇ, ਇਹ ਸੰਭਵ ਨਹੀਂ ਭਰਾਵੋ, ਗੱਲ ਇਹ ਸਮਝ ਲਿਓ। ਅਸੀਂ ਸਪਸ਼ਟ ਕਰਤੀ ਗੱਲ ਕਿ ਜੇ ਤੁਹਾਨੂੰ ਇਹ ਲੱਗਦਾ ਕਿ ਇੱਥੇ ਹੀ ਬੈਠੇ ਰਹਿਣਗੇ, ਐਵੇਂ ਚੱਲੀ ਜਾਊਗਾ, ਅਸੀਂ ਗੱਲਾਂ ਬਾਤਾਂ ਕਰ ਲਿਆ ਕਰਾਂਗੇ, ਇਹ ਭੁਲੇਖਾ। ਇਹ ਗੱਲਬਾਤ ਇਸ ਤੋਂ ਅੱਗੇ ਵਧਣੀ ਹੈ ਤੇ ਸੰਘਰਸ਼ ਨੇ ਹੁਣ ਫੈਲਣਾ ਹੈ, ਕਿਉਂਕਿ ਅਸੀਂ ਜਦ ਤੱਕ ਇਸ ਮੋਰਚੇ ਨੂੰ ਹੋਰ ਤਕੜਾ ਨਹੀਂ ਕਰ ਲਾਂਗੇ, ਓਨਾ ਸਮਾਂ ਇਹਦਾ ਹੱਲ ਹੋਣ ਵਾਲਾ ਨਜ਼ਰ ਨਹੀਂ ਆਉਂਦਾ। ਕੱਲ੍ਹ ਵਾਲੇ ਜਿਹੜਾ ਪ੍ਰੋਗਰਾਮ ਦਿੱਤਾ, ਉਸ ਤੋਂ ਵੀ ਵੱਡੀ ਹਮਾਇਤ ਪੂਰੇ ਸਮੁੱਚੇ ਸ਼ਹਿਰ ਦੇ ਵਿੱਚੋਂ ਹਰ ਇੱਕ ਐਸੋਸੀਏਸ਼ਨ ਵੱਲੋਂ, ਹਰ ਇੱਕ ਦੁਕਾਨਦਾਰ ਵੀਰ ਵੱਲੋਂ, ਟੈਂਪੂ ਯੂਨੀਅਨ, ਜਿੰਨੇ ਵੀ ਅਦਾਰੇ ਆ ਸ਼ਹਿਰ ਨਾਲ ਜੁੜੇ ਹੋਏ, ਛੋਟੇ ਤੋਂ ਵੱਡੇ ਦੁਕਾਨਦਾਰ, ਵੱਡੇ ਕਾਰੋਬਾਰੀ, ਅਨਾਉਂਸਮੈਂਟ ਵੀ ਆਪਣੀਆਂ ਗੱਡੀਆਂ ਜਾ ਕੇ ਕਰੇ। ਬਹੁਤ ਸਮਾਂ ਲਾ ਕੇ ਅਸੀਂ ਮਿਲ ਕੇ ਵੀ ਆਏ ਉਹਨਾਂ ਐਸੋਸੀਏਸ਼ਨਾਂ ਨੂੰ ਤੇ ਉਹਨਾਂ ਨੇ ਕਲੀਅਰ ਇੱਥੋਂ ਦਿੱਤਾ ਗਿਆ ਕਿ ਜੇ ਤੁਸੀਂ ਕਹਿੰਦੇ ਹੋ, ਸਾਡਾ 10 ਵਜੇ ਤੋਂ 2 ਵਜੇ ਤੱਕ ਸਮੁੱਚਾ ਬਾਜ਼ਾਰ ਬੰਦ ਹੋਊਗਾ। ਅਸੀਂ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਵੀ ਪਹੁੰਚਾਂਗੇ ਤੇ ਜੇ ਹੋਰ ਕਿਸੇ ਤਰ੍ਹਾਂ ਦੀ ਲੋੜ ਹੈ, ਹੋਰ ਕੋਈ ਸਾਡੀ ਸੇਵਾ ਲਾਉਣਾ, ਡਿਊਟੀ ਲਾਉਣੀ ਹੋ, ਤਾਂ ਅਸੀਂ ਉਹ ਵੀ ਨਿਭਾਉਣ ਨੂੰ ਤਿਆਰ ਹਾਂ ਕਿ ਪਰ ਇਹਨਾਂ ਵੀਰਾਂ ਨੂੰ ਇਨਸਾਫ ਮਿਲ ਜੇ। ਸੋ ਅਸੀਂ ਉਸ ਤੇ ਵੀ ਵਿਚਾਰ ਕਰ ਰਹੇ ਹਾਂ ਭਰਾਵੋ। ਕੱਲਾ ਉੱਥੇ ਤੱਕ ਨਾ ਸੋਚੀ ਜਾਓ ਕਿ ਅਸੀਂ ਇੱਥੇ ਬੈਠੇ ਇਸ ਚੌਂਕ ਦੇ ਵਿੱਚ ਹੀ ਸਭ ਕੁਝ ਪ੍ਰਾਪਤ ਕਰ ਜਾਂਗੇ। ਇਹ ਭੁਲੇਖਾ ਅਸੀਂ ਕੱਢ ਲਿਆ 5 ਦਿਨਾਂ ਦੇ ਵਿੱਚ, ਸਾਨੂੰ ਵਧਣਾ ਪਊਗਾ। ਇਹ ਪਹਿਲੇ ਦੂਜੇ ਦਿਨ ਤੋਂ ਹੀ ਅਸੀਂ ਗੱਲ ਸਾਂਝੀ ਕੀਤੀ ਸੀ, ਪਰ ਸ਼ਾਇਦ ਸਾਡਾ ਇਹ ਕਿਤੇ ਨਾ ਕਿਤੇ ਭੁਲੇਖਾ ਸੀ ਕਿ ਅਸੀਂ ਇੱਥੇ ਬਹਿ ਕੇ ਹੱਲ ਕਰਾ ਦਾਂਗੇ, ਕਿਉਂਕਿ ਬਹੁਤ ਸੂਝਵਾਨ, ਤਜਰਬੇਕਾਰ ਸਮੁੱਚੇ ਇਲਾਕੇ ਦੇ ਆਗੂ ਸਾਹਿਬਾਨ, ਜਥੇਬੰਦੀਆਂ ਦੇ ਜਾਂ ਕਿਸੇ ਰਾਜਨੀਤਿਕ ਪਾਰਟੀਆਂ ਦੇ, ਉਹ ਕਿਸੇ ਵੀ ਆਪਦੀ ਸਮਝ ਨਾਲ ਗੱਲ ਰੱਖਣਾ, ਸੰਘਰਸ਼ਾਂ ਚੋਂ ਹੰਢੇ ਹੋਏ ਆ ਕਿ ਇਕੱਲਾ ਜੇ ਉਰੇ ਬਹਿ ਕੇ ਹੱਲ ਕਰਨਾ ਹੁੰਦਾ ਤਾਂ ਅੱਜ ਸਾਨੂੰ ਪੰਜਵੇਂ ਦਿਨ ਦੇ ਵਿੱਚ ਆਹ ਸਾਡੇ ਭਰਾਵਾਂ ਦੀਆਂ ਮ੍ਰਿਤਕ ਦੇਹਾਂ ਨਹੀਂ ਰੱਖਣੀਆਂ ਚਾਹੀਦੀਆਂ ਸੀ, ਰੱਖਣੀਆਂ ਪੈਣੀਆਂ ਸੀ। ਸੋ ਹੁਣ ਤੁਸੀਂ ਕੱਲ੍ਹ ਨੂੰ ਜਿਹੜਾ ਅਸੀਂ ਪ੍ਰੋਗਰਾਮ ਉਲੀਕਿਆ ਸਮੁੱਚੇ ਨਗਰ ਨੇ ਤੇ ਕਮੇਟੀ ਨੇ, ਜਿਹਦਾ ਸਹਿਯੋਗ ਵੱਡੇ ਪੱਧਰ ਤੇ ਹੋ ਰਿਹਾ ਹੈ, 10 ਵਜੇ ਇੱਥੋਂ ਆਪਾਂ ਮਾਰਚ ਸ਼ੁਰੂ ਕਰਨਾ। ਮੂਹਰੇ ਟਰੈਕਟਰ ਟਰਾਲੀ ਸਾਡੇ ਆਹ ਵੀਰਾਂ ਦੀਆਂ ਮ੍ਰਿਤਕ ਦੇਹਾਂ ਵਾਲਾ ਜਿਹਦੇ ਡੈੱਡ ਬਾਡੀਆਂ ਪਈਆਂ, ਇਹ ਚੱਲਣਾ ਤੇ ਉਸ ਤੋਂ ਮਗਰ ਸਾਡਾ ਜਿੱਡਾ ਵੱਡਾ ਇਲਾਕੇ ਤੋਂ ਇਨਸਾਫ ਦਿਵਾਉਣ ਵਾਲੇ ਉਸ ਦੋਸ਼ੀ ਨੂੰ ਫੜਨਾ, ਕੋਈ ਹੱਲ ਕਰਨਾ, ਜਾਂ ਪੂਰੇ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਇਸ ਸਾਡੀ ਗੁੱਸੇ ਦੀ ਲਹਿਰ ਨੂੰ, ਇਸ ਇਨਸਾਫ ਪਸੰਦ ਲੋਕਾਂ ਦੀ ਲੜਾਈ ਨੂੰ ਲਿਜਾਣਾ ਚਾਹੁੰਦੇ ਹੋ, ਪਹੁੰਚਾਉਣਾ ਚਾਹੁੰਦੇ ਹੋ ਤੇ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਹੋਊਗੀ ਬਾਈ। ਅਸੀਂ ਲੋਕ ਇਹਨਾਂ ਵੀਰਾਂ ਦੇ ਇਨਸਾਫ ਦੀ ਗੱਲ ਕਰਦੇ ਹਾਂ। ਜੇ ਨਹੀਂ ਦਿੰਦੇ ਤਾਂ ਜਿਹੜੇ ਹੋਰ ਸੰਘਰਸ਼ੀ ਲੋਕ ਹੈ, ਉਹ ਕੱਲ੍ਹ ਨੂੰ ਇਸ ਤੋਂ ਵੱਧ ਕੇ ਵੀ ਸਾਰੇ ਨਿਕਲਣਗੇ ਸੜਕਾਂ ਤੇ। ਸੋ ਬੇਨਤੀ ਹੈ ਕਿ ਆਪਾਂ ਸੰਜਮ ਦੇ ਨਾਲ, ਆਪਦੀ ਸੂਝ-ਬੂਝ ਤੇ ਸਿਆਣਪ ਦੇ ਨਾਲ, ਪਰਿਵਾਰ ਦੀ ਸਹਿਮਤੀ ਦੇ ਨਾਲ ਇਸ ਮੋਰਚੇ ਨੂੰ ਅੱਗੇ ਵਧਾਉਂਦੇ ਜਾਈਏ, ਤਾਂ ਕਿ ਅਸੀਂ ਇਹਨਾਂ ਵੀਰਾਂ ਨੂੰ ਬਹੁਤ ਜਲਦੀ ਇਨਸਾਫ ਦਵਾ ਲਈਏ ਤੇ ਪਰਿਵਾਰ ਨੂੰ ਉਸ ਦੁੱਖ ਚੋਂ, ਉਸ ਸਦਮੇ ਚੋਂ, ਇਹ ਤਾਂ ਨਹੀਂ ਮੈਂ ਕਹੂੰ ਕਿ ਕੱਢ ਲਾਂਗੇ, ਪਰ ਉਹਨਾਂ ਨੂੰ ਧਰਵਾਸ ਜ਼ਰੂਰ ਦੇ ਦਾਂਗੇ ਕਿ ਇਹਨਾਂ ਵੀਰਾਂ ਨੂੰ ਇਨਸਾਫ ਮਿਲ ਗਿਆ। ਸੋ ਮੈਂ ਸਟੇਜ ਦੀ ਮਰਿਆਦਾ ਦੇ ਮੁਤਾਬਕ ਅੱਜ ਦੀ ਜਿਹੜੀ ਕਾਰਵਾਈ ਆਪਣੀ ਸਟੇਜ ਦੀ ਇੱਥੇ ਆਪਾਂ ਰੋਕਣ ਲੱਗੇ ਹਾਂ।